ਆਹ ਬਾਈ ਜਿਹੜਾ ਤੁਹਾਨੂੰ ਆਪਾਂ ਮਕਾਨ ਦਿਖਾਉਣ ਜਾ ਰਹੇ ਆ ਨਾ, ਇਹ ਮਕਾਨ ਬਿਲਕੁਲ ਖੰਡਰ ਬਣਿਆ ਹੋਇਆ, ਡਿੱਗਣ ਦੇ ਕਿਨਾਰੇ ਆ। ਤੇ ਇਹ ਕੱਲ੍ਹ ਨਾ, ਹੁਣ ਆਪਾਂ ਨੂੰ ਪਤਾ ਹੀ ਆ ਵੀ ਬਾਰਿਸ਼ ਪੈ ਰਹੀ ਆ, ਤੇ ਬਾਰਿਸ਼ ਦੇ ਕਾਰਨ ਆਹ ਵੇਖੋ ਕਿਸ ਤਰ੍ਹਾਂ ਸਾਰਾ ਚੋਈ ਜਾਂਦਾ। ਤੇ ਉਹ ਜਿਹੜੇ ਕਮਰੇ ਆ ਤੁਸੀਂ ਵੇਖ ਰਹੇ ਆ ਉੱਪਰ, ਉਹਦੇ ਆਵੇ ਜਿਹੜਾ ਕਾਗਜ਼, ਉਹ ਕਾਲੇ ਰੰਗ ਦਾ ਤੇ ਲੀਲੇ ਰੰਗ ਦਾ ਕਾਗਜ਼ ਪਾਇਆ ਹੋਇਆ। ਤੇ ਪਰਿਵਾਰ ਬਹੁਤ ਜ਼ਿਆਦਾ ਯਾਨੀ ਕਿ ਨਰਕ ਦੀ ਜ਼ਿੰਦਗੀ ਜਿਹੜੀ ਉਹ ਜਿਉਣ ਲਈ ਮਜਬੂਰ ਹੋਇਆ ਵਾ। ਤੇ ਉਹਦੇ ਵਿੱਚ ਇੱਕ ਛੋਟੀ ਜਿਹੀ 20 ਕੁ ਦਿਨਾਂ ਦੀ ਬੱਚੀ, ਉਹਦੀ ਮਾਂ, ਤੇ ਉਹ ਇੱਕ ਜੇ ਆਪਾਂ ਕਹਿ ਸਕਦੇ ਹਾਂ ਵੀ ਜ਼ਿੰਦਗੀ ਮੌਤ ਦੀ ਲੜਾਈ ਵਾਲੀ ਗੱਲ ਹੀ ਆ। ਕਿਉਂ ਜ਼ਿੰਦਗੀ ਤੰਦਰੁਸਤ ਹੋਣ ਦੇ ਬਾਵਜੂਦ ਵੀ ਤੇ ਹਰ ਵਕਤ ਸਾਹ ਬੰਦੇ ਦੇ ਸੂਤੇ ਰਹਿੰਦੇ ਆ ਵੀ ਕਿਤੇ ਹੁਣ ਵੀ ਨਾ ਡਿੱਗ ਪਏ, ਹੁਣ ਵੀ ਨਾ ਮਕਾਨ ਡਿੱਗ ਪਏ। ਤੇ ਉੱਪਰ ਤਾਂ ਕਾਗਜ਼ ਪਾਇਆ ਹੀ ਹੋਇਆ, ਤੇ ਥੱਲੇ ਜਿਹੜੇ ਬੈੱਡ ਆ, ਬੈੱਡ ਪਏ ਆ, ਬੈੱਡਾਂ ਦੇ ਉੱਪਰ ਵੀ ਕਾਗਜ਼ ਪਿਆ ਤੁਹਾਨੂੰ ਦਿਖੂਗਾ। ਤੇ ਵੀਡੀਓ ਸਾਰੀ ਨਾ ਇਹ ਧਿਆਨ ਨਾਲ ਸੁਣਿਓ। ਗੱਲ ਕਹਿਣ ਤੋਂ ਭਾਵ ਆਪਣੀ ਇਹ ਸੀ ਕਿ ਵੀ ਯਾਰ ਗੱਲ ਇਹ ਵੀ ਕਿਉਂ ਇਹ ਗੱਲਾਂ ਆਪਣੇ ਰਾਜਨੀਤਿਕ ਜਿਹੜੇ ਲੀਡਰ ਆ ਉਹ ਕਰ ਰਹੇ ਆ, ਜਾਂ ਬੰਦੇ ਤੋਂ ਆਪਦੇ ਤੋਂ ਕੋਈ ਅਣਗਹਿਲੀ ਹੋਈ ਹੁੰਦੀ ਆ। ਵੀ ਇਹ ਕਹਿੰਦਾ ਮੈਂ ਤਿੰਨ ਵਾਰ ਫਾਰਮ ਭਰ ਚੁੱਕਿਆ, ਤੇ ਇੱਥੇ ਇਹੋ ਜਿਹੇ ਬੰਦੇ ਵੀ ਮੈਂ ਤੁਹਾਨੂੰ ਦਿਖਾ ਸਕਦਾ ਵੀ ਜਿਨ੍ਹਾਂ ਨੇ ਇੱਕ ਇੱਟ ਵੀ ਨਹੀਂ ਲਾਈ ਤੇ ਉਹਨਾਂ ਨੇ ਵੀ ਉਹ ਸਕੀਮ ਦਾ ਲਾਹਾ ਲੈ ਲਿਆ। ਤੇ ਇਹ ਇਸ ਸਕੀਮ ਤੋਂ ਵਾਂਝਾ ਕਿਉਂ ਰਿਹਾ ਵਾ? ਇਹ ਲੀਡਰਾਂ ਦੀ ਵਜ੍ਹਾ ਜਾਂ ਇਹਦੀ ਆਪ ਦੀ ਗਲਤੀ ਆ? ਤੇ ਇਹਨੂੰ ਇਹ ਵੀ ਪੁੱਛਿਆ ਵੀ ਬਾਈ ਫਾਰਮ ਭਰੇ ਸੀ ਤੂੰ, ਵੀ ਉਹਦੇ 'ਚ ਕੋਈ, ਇਹ ਕਹਿੰਦਾ ਫੋਟੋਆਂ ਵੀ ਖਿੱਚ ਕੇ ਲੈ ਕੇ ਗਏ ਆ। ਤੇ ਫੋਟੋਆਂ ਖਿੱਚਣ ਦੇ ਬਾਵਜੂਦ ਵੀ ਇਹਨੂੰ ਐ ਨਹੀਂ ਦੱਸਿਆ ਗਿਆ ਵੀ ਤੇਰੇ 'ਚ ਆਹ ਗਲਤੀ ਆ। ਤੇ ਗਲਤੀ ਹੈ ਵੀ ਕਾਹਦੀ, ਜਦੋਂ ਸੈਂਟਰ ਗੌਰਮੈਂਟ ਦੀ ਸਕੀਮ ਆ ਤੇ ਉਹ ਪੈਸੇ ਯਾਨੀ ਕਿ ਟਾਇਲ ਬੱਤੇ ਵਾਲੇ ਨੂੰ ਮਿਲਣੇ ਹੀ ਮਿਲਣੇ ਆ। ਤੇ ਬਾਕੀ ਗਰੀਬ ਪਰਿਵਾਰ ਨਾਲ ਸੰਬੰਧਿਤ ਆ, ਵੱਡਾ ਵਿਹੜਾ ਰਮਦਾਸੀਆਂ ਦਾ। ਚਲੋ ਨਾਂ ਆਪਾਂ ਨਹੀਂ ਨਸ਼ਰ ਕਰਦੇ, ਪਰ ਗੱਲ ਤਾਂ ਇਹ ਹੁੰਦੀ ਹੈ ਵੀ ਯਾਰ ਇਹੋ ਜਿਹੇ ਕੰਮ ਲੀਡਰਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਆਪ ਦੀ ਆਪ ਪਹਿਲ ਦੇ ਆਧਾਰ ਦੇ ਉੱਤੇ ਆਪ ਹੀ ਕਰਵਾਇਆ ਕਰੋ।
ਜਿਹੜਾ ਇਹ ਹਜੇ ਤੱਕ ਸਾਰੇ ਮਕਾਨ ਯਾਨੀ ਕਿ ਸਕੀਮ ਇਹ ਜਿਹੜੀ ਸੈਂਟਰ ਗੌਰਮੈਂਟ ਦੀ ਸੀਗੀ, ਉਹ ਸਾਰਿਆਂ ਨੇ ਲੈ ਚੁੱਕੇ ਆ।
ਤੇ
ਤੇ ਤੂੰ ਇਹ ਫਾਰਮ ਭਰੇ ਆ ਜਾਂ ਕਿ ਭਰੇ ਨਹੀਂਗੇ?
ਦੋ ਤਿੰਨ ਵਾਰੀ ਭਰਤੇ ਜੀ।
ਤਿੰਨ ਵਾਰੀ ਭਰਤੇ। ਤੇ ਫਿਰ ਨਾ ਮਿਲਣ ਦਾ ਕਾਰਨ ਕੀ ਆ?
ਪਤਾ ਨਹੀਂ ਹੈਗਾ, ਦੋ ਤਿੰਨ ਵਾਰੀ ਭਰਤੇ ਫਾਰਮ।
ਦੋ ਤਿੰਨ ਵਾਰੀ ਭਰਤੇ?
ਹਾਂ, ਫਾਰਮ ਰਿਜੈਕਟ ਕਰ ਦਿੰਦੇ।
ਰਿਜੈਕਟ ਕਿਹੜੀ ਗੱਲ ਤੇ ਕਰਦੇ ਆ?
ਪਤਾ ਨਹੀਂ, ਦੋ ਤਿੰਨ ਵਾਰੀ ਪੁੱਛਿਆ ਸੀਗਾ ਅਸੀਂ, ਦੱਸਦੇ ਹੈ ਨਹੀਂ।
ਦੱਸਦੇ ਹੈ ਨਹੀਂ।
ਹਾਂ।
ਤੇ ਊਂ ਵੀ ਆ ਕੇ ਵੇਖ ਕੇ ਗਏ ਆ ਉਹ?
ਹਾਂ, ਆ ਕੇ ਤਾਂ ਵੇਖ ਕੇ ਗਏ ਕਿੰਨੇ।
ਇੱਥੇ ਵੇਖ ਕੇ ਗਏ ਆ ਸਾਰਾ?
ਫੋਟੋਆਂ ਵੀ ਹੋਈਆਂ ਤੇ ਦੇਖ ਕੇ।
ਫੋਟੋਆਂ ਵੀ ਹੋਈਆਂ ਵਾਂਗਾ।
ਹਾਂ।
ਤੇ ਦੋਸਤੋ, ਗੱਲ ਇਹ ਆ ਵੀ ਆਹ ਬਾਈ ਨਾ ਆਮ ਤਕਰੀਬਨ ਆਪਾਂ ਉਹ ਵੀ ਨਾਲ ਜੇ ਲੋੜ ਪਈ ਤਾਂ ਦਿਖਾ ਦਾਂਗੇ ਵੀ ਜਿਨ੍ਹਾਂ ਦੇ ਲੈਂਟਰ ਪਏ ਵੇ ਸੀ ਉਹਨਾਂ ਨੂੰ ਵੀ ਪੈਸੇ ਮਿਲ ਗਏ, ਲੈਂਟਰ ਪਿਆਂ ਵਾਲਿਆਂ ਨੂੰ ਵੀ ਪੈਸੇ ਮਿਲ ਗਏ। ਤੇ ਇੱਕ ਗਰੀਬ ਬੰਦੇ ਦੀ ਮਜਬੂਰੀ ਵੇਖੋ ਕੀ ਆ। ਨਰਮ ਬੰਦਾ ਹੋਣਾ ਕੋਈ ਗੁਨਾਹ ਨਹੀਂ, ਨਰਵਾਈ ਹਰ ਇੱਕ ਬੰਦੇ ਦੇ ਵਿੱਚ ਚਾਹੀਦੀ ਆ, ਨਰਮ ਹੋਣਾ ਜ਼ਰੂਰੀ ਆ। ਪਰ ਨਰਵਾਈ ਵੀ ਇਸ ਗੱਲ ਦਾ ਨਾ ਕਈ ਵਾਰੀ ਦੁੱਖਾਂ ਦਾ ਕਾਰਨ ਬਣਦੀ ਆ। ਤੇ ਆਹ ਵੇਖੋ, ਇਹ ਬਾਈ ਨਰਮ ਹੈਗਾ ਤੇ ਇਹ ਕਹਿੰਦਾ ਵੀ ਤਿੰਨ ਵਾਰੀ ਭਰ ਤੇ ਰਿਜੈਕਟ ਕਰ ਦਿੰਦੇ ਆ, ਦੱਸਦੇ ਕੁਛ ਹੈ ਨਹੀਂ ਵੀ ਰਿਜੈਕਟ ਕਰੇ ਕਿਉਂ ਆਗੇ। ਤੇ ਆ ਛੋਟਾ ਜਿਹਾ ਬੱਚਾ ਮਹੀਨੇ ਕੁ ਦਾ ਤੇ ਇਹਦੇ ਘਰ ਵਾਲੀ ਉਹ ਮੰਜੇ ਤੇ ਆ ਜੇ। ਤੇ ਬੱਚਾ ਪਹਿਲਾਂ ਤਾਂ ਬਾਈ ਗੱਲ ਇਹ ਆ, ਹਸਪਤਾਲ ਦੇ ਵਿੱਚ ਰਿਹਾ, ਉੱਥੇ ਪੈਸੇ ਟਕੇ ਲੱਗੇ। ਗਰੀਬ ਬੰਦੇ ਦਾ ਅੱਜ ਕੱਲ੍ਹ ਤੁਹਾਨੂੰ ਦੱਸੋ ਵੀ ਆਪਾਂ ਸਾਰੇ ਇਸ ਗੱਲ ਤੋਂ ਜਾਣੂ ਆ ਵੀ ਜਿਹੜਾ ਹਸਪਤਾਲ ਆ, ਕਹਿੰਦੇ ਕਹਾਉਂਦੇ ਬੰਦੇ ਹੱਥ ਖੜੇ ਕਰ ਜਾਂਦੇ ਆ ਤੇ ਗਰੀਬ ਬੰਦੇ ਦਾ ਤਾਂ ਮਾਜਨਾ ਹੀ ਨਹੀਂ ਹੁੰਦਾ ਵੀ ਹਸਪਤਾਲ ਦੇ ਵਿੱਚ ਪੂਰਾ ਉਤਰ ਲੇ। ਤੇ ਦੋਸਤੋ, ਗੱਲ ਇਹ ਆ ਵੀ ਪਰ ਫਿਰ ਵੀ ਆਪਾਂ ਇਹਨਾਂ ਨੂੰ ਧੰਨ ਗਿਣਦੇ ਆ, ਤਕੜੇ ਗਿਣਦੇ ਆ ਵੀ ਜਿਹੜਾ ਆਪਦਾ ਟਾਈਮ ਪਾਸ ਕਿਵੇਂ ਕਰਦਾ ਕੋਈ ਬੰਦਾ, ਆਪਦਾ ਟਾਈਮ ਲੰਘਾਈ ਜਾਂਦਾ। ਤੇ ਯਾਰ ਆਹ ਜਿਹੜੀ ਕੋਈ ਸਕੀਮ ਆ ਸੈਂਟਰ ਦੀ, ਉਹਦਾ ਲਾਹਾ ਤਾਂ ਮਿਲਣਾ ਚਾਹੀਦਾ। ਤੇ ਇਹ ਕਹਿੰਦਾ ਤਿੰਨ ਵਾਰੀ ਫਾਰਮ ਭਰਤੇ ਤੇ ਤਿੰਨੇ ਵਾਰੀ ਮੇਰੇ ਰਿਜੈਕਟ ਕਰਤੇ ਤੇ ਮੈਨੂੰ ਦੱਸਦੇ ਹੈ ਨਹੀਂ ਰਿਜੈਕਟ ਕਾਹਦੇ 'ਚ। ਤੇ ਆਹ ਛੱਤ ਜਿਹੜੀ ਬਾਲਿਆਂ ਵਾਲੀ ਤੇ ਉੱਤੇ ਡਿੱਗ ਰਹੀ ਆ, ਇਹ ਤੁਹਾਨੂੰ ਦਿਖਾ ਦਿੰਨੇ ਆ। ਮਕਾਨ ਪਾਟਿਆ ਵਾ ਤੇ ਬੱਚੀ ਤੇ ਇਹਦੇ ਘਰੋਂ ਵਿਚਾਰੇ ਦੇ ਉਹ ਉਸੇ ਮਕਾਨ ਦੇ ਵਿੱਚ ਪਏ ਆ ਤੇ ਕਦੋਂ ਵੀ ਇਹ ਯਾਨੀ ਕਿ ਹਾਦਸੇ ਦਾ ਕਾਰਨ ਉਹ ਤਾਂ ਤੁਸੀਂ ਵੇਖੋ ਛੱਤਾਂ ਚੋਈ ਜਾਂਦੀਆਂ, ਤਾਂ ਉੱਤੇ ਜਿਹੜਾ ਪਾਇਆ ਵਾ ਕਾਗਜ਼ ਪਾ ਕੇ। ਤੇ ਹੁਣ ਬਾਰਿਸ਼ ਦਾ ਕੀ ਪਤਾ ਇਹ ਵੱਧ ਵੀ ਸਕਦੀ ਆ। ਤੇ ਦੋਸਤੋ, ਗੱਲ ਇਹ ਵੀ ਨੁਕਸਾਨ ਇਹ ਬਾਅਦ ਦੇ ਵਿੱਚ ਹੋ ਜਾਂਦੇ ਆ, ਜਦੋਂ ਉਦੋਂ ਬਾਅਦ ਆਪਣੇ ਇੱਕ ਸਿਰਫ ਹਾਅ ਦੇ ਨਾਰੇ ਹੁੰਦੇ ਆ। ਉਦੋਂ ਪਹਿਲਾਂ ਹੀ ਆਪਾਂ ਜੇ ਕਿਸੇ ਭਰਾ ਦੀ ਕਿਸੇ ਤਰ੍ਹਾਂ ਵੀ ਮਦਦ ਹੁੰਦੀ ਆ ਤੇ ਵੀ ਆਪਾਂ ਐ ਨਹੀਂ ਕਹਿੰਦੇ ਕਿਸੇ ਨੂੰ, ਆਪਾਂ ਬਲੇਮ ਨਹੀਂ ਕਰਦੇ ਵੀ ਕਿਉਂ ਨਹੀਂ ਕਰਿਆ। ਅੱਜ ਆਪਾਂ ਵੀਡੀਓ ਦੇ ਵਿੱਚ ਇਹੀ ਗੱਲ ਕਹਿਣੇ ਆ ਵੀ ਯਾਰ ਨਰਮ ਬੰਦਾ ਇਹ, ਇਹਨੂੰ ਦੱਸਿਆ ਜਾਵੇ ਵੀ ਇਹਦੀ ਫਾਈਲ ਰਿਜੈਕਟ ਕਿਉਂ ਹੁੰਦੀ ਆ, ਵੀ ਯਾਰ ਸਰਕਾਰ ਦੇ ਕੋਲੋਂ ਪੈਸੇ ਮਿਲਣੇ ਆ, ਸਰਕਾਰ ਦੀ ਸਕੀਮ ਆ, ਵੀ ਕਿਉਂ ਨਹੀਂ ਮਿਲ ਰਹੇ ਇਹਨੂੰ। ਤੇ ਵੀਰ ਬਣ ਕੇ ਨਾ ਸਾਰੇ ਆਪਣੇ ਜਿੰਨੇ ਵੀ ਲੀਡਰ ਆ ਕੋਈ, ਜਿੰਨਾ ਕੋਈ ਯਾਰ ਲੀਡਰ ਤੋਂ ਬਿਨਾਂ ਵੀ ਜੇ ਕਿਸੇ ਦਾ ਕੋਈ ਸਹਿਯੋਗ, ਜਿੰਨਾ ਕੁ ਕੋਈ ਆਪਦਾ ਜਾਣ ਪਛਾਣ ਆ ਕਾਗਜ਼ ਪੱਤਰਾਂ ਵਾਲੇ ਬੰਦੇ ਨਾਲ, ਕਿਸੇ ਨਾਲ ਵੀ ਕੋਈ ਜਾਣ ਪਛਾਣ ਹੈਗੀ ਆ, ਤੇ ਇਹ ਬਾਈ ਦਾ ਲਾਜ਼ਮੀ ਕੋਈ ਨਾ ਕੋਈ ਹੱਲ ਕਰਕੇ ਤੇ ਇਹਦਾ ਮਕਾਨ ਨੂੰ ਇਹਦੇ ਪੈਸੇ ਆ ਜਿਹੜੇ ਉਹ ਦਵਾਏ ਜਾਣ ਤੇ ਆਪਦੇ ਬੱਚਿਆਂ ਨੂੰ ਇੱਥੇ ਸਹਾਰਾ ਲੈ ਕੇ ਜਿਹੜਾ ਬੈਠ ਸਕੇ। ਤੇ ਆਹੀ ਬੇਨਤੀ ਆ, ਹੋਰ ਆਪਾਂ ਬਾਹਲਾ ਕੁਝ ਕਹਿਣਾ ਚਾਹੁੰਦੇ ਨਹੀਂ। ਕਿਉਂ ਐ ਗੱਲ ਆ ਵੀ ਜੇ ਆਪਾਂ ਬਾਹਲਾ ਇਸ ਗੱਲ ਦੇ ਵਿੱਚ ਬੋਲਾਂਗੇ ਉਹ ਵੀ ਕੋਈ ਫਾਇਦਾ ਨਹੀਂ ਹੁੰਦਾ। ਚਲੋ ਜਿਹੜੀ ਗੱਲ ਪਹਿਲਾਂ ਹੋ ਗਈ, ਦੋ ਵਾਰੀ ਤਿੰਨ ਵਾਰੀ ਕਾਗਜ਼ ਰਿਜੈਕਟ ਹੋ ਗਏ, ਤੇ ਹੁਣ ਵੀਰ ਬਣ ਕੇ ਇਹਦੇ ਨਾ ਕੋਈ ਕਾਗਜ਼ ਕੂਗਜ਼ ਜਿਹੜੇ ਆ ਉਹ ਸਹੀ ਕਰਕੇ ਤੇ ਇਹਨੂੰ ਯਾਰ ਇਹਦੀ ਬਣਦੀ ਜਿਹੜੀ ਸਕੀਮ ਆ ਉਹਦਾ ਲਾਹਾ ਮਿਲਣਾ ਚਾਹੀਦਾ। ਤੇ ਬਾਈ ਹੁਣ ਤੂੰ ਐਂ ਕਰੀਂ, ਦਫ਼ਤਰ 'ਚ ਪ੍ਰਧਾਨ ਨੂੰ ਮਿਲੀਂ।
ਠੀਕ ਹੈ ਜੀ।
ਠੀਕ ਹੈ ਨਾ? ਪ੍ਰਧਾਨ ਨੂੰ ਮਿਲ ਕੇ ਉਹਨੂੰ ਸਾਰੀ ਗੱਲਬਾਤ ਦੱਸ ਦੀਂ ਵੀ ਭਾਈ ਆਹ ਗੱਲਬਾਤ ਆ, ਉਹਨੂੰ ਦਿਖਾ ਦੀਂ, ਬੇਸ਼ੱਕ ਮੋਟਰਸਾਈਕਲ ਤੇ ਬਹਾ ਲਿਆਈਂ। ਤੇ ਜੇ ਕੋਈ ਫੇਰ ਬਾਅਦ ਦੇ ਵਿੱਚ ਕੋਈ ਗੱਲ ਹੋਊਗੀ ਫਿਰ ਤੂੰ ਮੈਨੂੰ ਦੱਸੀਂ ਚੰਗਾ।
ਠੀਕ ਹੈ ਜੀ।
ਫਿਰ ਆਪਾਂ ਕੋਈ ਗੱਲਬਾਤ ਉਹੋ ਜਿਹੀ ਪੁੱਛਾਂਗੇ ਵੀ ਕਾਹਤੋਂ ਰਿਜੈਕਟ ਕਰਦੇ ਆ, ਠੀਕ ਹੈ ਨਾ? ਤੇ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਆਹ ਵੇਖੋ ਵਿਚਾਰਾ ਨਰਮ ਬੰਦਾ, ਤੇ ਇਹ ਜਦੋਂ ਚਲੋ ਧੁੱਪ ਆ, ਇਹਦਾ ਮਕਾਨ ਵੈਸੇ ਵੀ ਖੰਡਰ ਬਣਿਆ ਪਿਆ ਗਾ, ਡਿੱਗਣ ਦੇ ਯੋਗ ਹੋਇਆ ਪਿਆ ਗਾ। ਤੇ ਹੁਣ ਤਾਂ ਚਲੋ ਬਾਰਿਸ਼ ਆ, ਬਾਰਿਸ਼ ਦੇ ਕਾਰਨ ਤਾਂ ਇਹ ਜਮੇ ਹੀ ਵਿਚਾਰੇ ਵਕਤਾਂ ਨੂੰ ਫੜੇ ਵੇ ਆ।
ਤੇ ਊਂ ਵੀ ਆਹ ਵੇਖੋ ਕਿਵੇਂ ਵਿਚਾਲੇ ਆ ਸਪੋਰਟਾਂ ਲਾ ਲਾ ਕੇ ਤੇ ਇਹ ਘਲਿਆਰਿਆ ਵਾ ਹੈਗਾ। ਆਹ ਜਿਹੜਾ ਇੱਧਰ ਤੁਹਾਨੂੰ ਇਹ ਦੋ ਭਰਾਵਾਂ ਦੀ ਵੰਡ ਆ ਗਈ। ਇਹ ਇੱਕ ਇੱਧਰਲਾ ਭਰਾ ਹੈਗਾ, ਇੱਕ ਇੱਧਰਲਾ ਭਰਾ। ਕਈ ਵਾਰੀ ਬੰਦਾ ਨਾਲ ਇੱਧਰ ਕੈਮਰੇ 'ਚ ਦਿਖਦਾ ਵੀ ਇੱਧਰਲੇ ਪਾਸੇ ਬਾਥਰੂਮ ਬਣਿਆ ਸੀ, ਜਿਹੜਾ ਮਾੜਾ ਜਿਹਾ ਦਿਸ ਰਿਹਾ ਹੈਗਾ, ਇਹ ਦੂਸਰੇ ਭਰਾ ਦਾ ਇਹਦਾ। ਤੇ ਦੋਸਤੋ, ਗੱਲ ਇਹ ਆ ਵੀ ਆਹ ਜਿਹੜੀਆਂ ਤੁਸੀਂ ਵਿਚਾਲੇ ਬਾਲੀਆਂ ਲਾਈਆਂ ਵੇਹਨੇ ਆ ਨਾ ਵਾਰ ਦੇ, ਤੇ ਇਹ ਪਹਿਲਾਂ ਹੀ ਯਾਨੀ ਕਿ ਇਹ ਡਿੱਗਣ ਦੇ ਕਾਰਨ ਹੋਇਆ ਪਿਆ ਹੈਗਾ। ਆਹ ਥਾਂ ਥਾਂ ਤੋਂ ਪਾਟਿਆ ਪਿਆ। ਆਹ ਦੇਖੋ, ਆਹ ਵੇ ਇੱਥੋਂ ਵੀ ਪਾਟਿਆ ਵਾ, ਆਹ ਵੇ ਇੱਥੋਂ ਪਾਟਿਆ ਵਾ। ਅੰਦਰੋਂ ਤੁਹਾਨੂੰ ਦਿਖਾ ਦਿੰਨੇ ਆ, ਅੰਦਰੋਂ ਵੀ ਤੁਹਾਨੂੰ ਉਹ ਤਰੇੜਾਂ ਦਿਖਾ ਦਿੰਨੇ ਆ। ਆਹ ਚਾਰ ਚੁਫੇਰੇ ਉਹ ਵੇਖੋ ਗਾਡਰਾਂ ਕੋਲੋਂ, ਉਹ ਆਹ ਤੁਹਾਨੂੰ ਦਿਖਾ ਦਿੰਨੇ ਆ ਸਾਰਾ ਜਿਹੜਾ ਯਾਨੀ ਕਿ ਆਹ ਵੇ ਇੱਥੋਂ ਇਹ ਪਾਟ ਚੁੱਕਿਆ ਹੈਗਾ ਤੇ ਇਹ ਕਦੇ ਵੀ ਹਾਦਸੇ ਦਾ ਕਾਰਨ ਇਹ ਬਣ ਸਕਦਾ ਹੈਗਾ। ਤੇ ਯਾਰ ਗੱਲ ਇਹ ਹੈ ਵੀ ਗਰੀਬ ਬੰਦੇ ਦੀ ਇੱਕ ਮਜਬੂਰੀ ਬਣ ਜਾਂਦੀ ਹੈ ਵੀ ਬੈਠਣਾ। ਤੇ ਆਹ ਵੇਖੋ ਨਿੱਕੀ ਜਿਹੀ ਬੱਚੀ, ਆਹ ਦੇਖੋ ਮਾਸੂਮ ਨਿੱਕੀ ਜਿਹੀ ਬੱਚੀ ਨੂੰ ਲੈ ਕੇ ਹੁਣ ਬੰਦਾ ਕਿੱਥੇ ਜਾਵੇ। ਤੇ ਆਹ ਬੈੱਡਾਂ ਦੇ ਉੱਤੇ, ਆਹ ਜਿਹੜੇ ਬੈੱਡ ਆ ਤੁਹਾਨੂੰ ਦਿਖਾ ਦਿੰਨੇ ਆ, ਆਹ ਵੇਖੋ ਕਿਵੇਂ ਖਰਾਬ ਹੋਈ ਜਾਂਦੇ ਆ, ਉੱਤੇ ਕਾਗਜ਼ ਪਾਇਆ ਵਾ ਤੇ ਬਹੁਤ ਵੱਡੀ ਸਮੱਸਿਆ ਬਣੀ ਪਈ ਹੈਗੀ। ਤੇ ਬਾਈ ਗੱਲ ਇਹ ਆ ਵੀ ਯਾਰ ਰਹਿਮ ਕਰਿਆ ਕਰੋ ਯਾਰ, ਕੱਲ੍ਹ ਕੋਈ ਵੀ ਹੈ, ਜੇ ਤੁਹਾਨੂੰ ਕੁਰਸੀ ਆ ਤੁਹਾਡੇ ਕੋਲੇ ਨਾ, ਤੇ ਤੁਸੀਂ ਰਹਿਮ ਕਰਿਆ ਕਰੋ ਤੇ ਬੰਦੇ ਨਰਮ ਨੂੰ ਵੇਖ ਕੇ ਤੁਸੀਂ ਪਹਿਲ ਦੇ ਆਧਾਰ ਤੇ ਕੰਮ ਯਾਰ ਜ਼ਰੂਰ ਕਰਿਆ ਕਰੋ। ਮੁੜ ਕੇ ਉਹੀ ਆਪਾਂ ਨੂੰ ਪਤਾ ਵੀ ਜਿਹੜਾ ਬੰਦਾ ਸੰਤਾਪ ਝੱਲਦਾ ਇਹ, ਉਹ ਉਹਨੂੰ ਪਤਾ ਹੁੰਦਾ ਕਿ ਵੀ ਹੁਣ ਇਹਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ। ਬੈੱਡਾਂ ਦੇ ਉੱਤੇ ਕਾਗਜ਼ ਆ, ਛੱਤ ਦੇ ਉੱਤੇ ਕਾਗਜ਼ ਆ, ਭੋਰਾ ਕੁ ਬੱਚੀ ਆ ਫੁੱਲ ਭਰ, ਉਹ ਹੁਣ ਥੱਲੇ ਰਿਸਕ ਦੇ ਵਿੱਚ ਪਈ ਆ। ਤੇ ਵੀਰ ਬਣ ਕੇ ਇਹ ਬੇਨਤੀ ਨੂੰ ਤੁਸੀਂ ਪ੍ਰਵਾਨ ਕਰਿਓ ਲਾਜ਼ਮੀ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਬਾਈ।